ਭਾਈ ਅੰਮਿ੍ਤਪਾਲ ਸਿੰਘ ਨੂੰ ਪਤਾ ਨਹੀਂ ਕਿਹੜੇ ਮੂਰਖ ਨੇ ਇਹੋ ਜਿਹੇ ਨੇ ਮੱਤ ਦਿੱਤੀ ਜਾਂ ਅਕਲ ਦਿੱਤੀ, ਬੇਅਕਲੀ ਦਿੱਤੀ। ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਬਾਰੇ, ਪੰਥ ਪਾਤਸ਼ਾਹ ਬਾਰੇ, ਸਿੰਘ ਸਾਹਿਬ ਜਥੇਦਾਰ ਬਾਬਾ ਸੰਤਾ ਸਿੰਘ ਜੀ ਅਕਾਲੀ ਜੀਆਂ ਬਾਰੇ ਮਾੜੇ ਬਚਨ ਬੋਲਦਾ ਹੈ। ਦੇਖੋ, ਉਹਨਾਂ ਨੂੰ ਗੱਦਾਰ ਦੱਸਦਾ ਹੈ। ਤੁਸੀਂ ਮੈਨੂੰ ਇਹ ਦੱਸੋ ਵੀ ਮਾਲਕ ਜਿਹੜਾ ਹੈ, ਮਾਲਕ ਨੂੰ ਕਿਸੇ ਕੋਲੋਂ ਆਗਿਆ ਲੈਣੀ ਪੈਂਦੀ ਹੈ ਮੈਂ ਇਹ ਕੰਮ ਕਰਾਉਣਾ? ਜਿਨ੍ਹਾਂ ਲੋਕਾਂ ਨੇ ਆਪ ਸਾਈਨ ਕਰਕੇ ਅਟੈਕ ਕਰਾਏ ਅਕਾਲੀ ਦਲ ਦੇ, ਬਾਦਲ ਦੇ, ਬਰਨਾਲੇ ਦੇ, ਸਾਰੇ ਜਿੰਨੇ ਵੀ ਆ ਟੋਟਲ ਬਾਦਲ ਕੰਪਨੀ, ਇਹਨਾਂ ਲੋਕਾਂ ਨੇ ਤੇ ਅਟੈਕ ਕਰਾਇਆ, ਸੰਤਾਂ ਦਾ ਵੀ ਘਾਣ ਕਰਾਇਆ, ਇੰਨੀ ਪਬਲਿਕ ਦਾ ਘਾਣ ਕਰਾਇਆ, ਉਹਨਾਂ ਨੇ ਤੇ ਗੁੰਡਾਗਰਦੀ ਕੀਤੀ। ਉਹਨਾਂ ਨੂੰ ਇਹ ਸਾਡੇ ਜਿਹੜੇ ਅੰਮਿ੍ਤਪਾਲ ਜੀ ਇਹ ਸਮਝਦੇ ਆ ਵੀ ਠੀਕ ਹੈ, ਉਹ ਰੱਬ ਵਰਗੇ ਆ। ਤੇ ਜਿਹੜੇ ਮਾਲਕ ਖੁਦ ਪੰਥ ਖਾਲਸਾ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਅਕਾਲ ਤਖਤ ਸਾਹਿਬਾਂ ਦਾ ਮਾਲਕ ਆ, ਇਹ ਆਪ ਖਾਲਸਾ ਮਾਲਕ ਆ। ਪੰਜਵਾਂ ਤਖਤ ਜਿਹੜਾ ਚੱਲਦਾ ਵੀ ਚੱਕਰਵਰਤੀ, ਸਾਰੇ ਤਖਤਾਂ ਸਾਹਿਬਾਂ ਤੇ, ਸਾਰੇ ਸਿੰਘ ਸਾਹਿਬਾਂ ਦੇ, ਸਾਰੇ ਗੁਰਦੁਆਰਿਆਂ ਤੇ ਨਿਗਾਹ ਰੱਖਣ ਵਾਲਾ। ਤੇ ਖਾਲਸੇ ਪੰਥ ਨੇ ਜੇ ਸੇਵਾ ਕਰਾਈ ਤੇ ਮਾੜਾ ਤਾਂ ਨਹੀਂ ਕਰਾਇਆ। ਇਹ ਸਰਕਾਰ ਸੇਵਾ ਕਹਿੰਦੇ, ਸਰਕਾਰ ਸੇਵਾ ਤੇ ਆਹੀ ਜਿਹੜੀ ਇਹਨਾਂ ਨੇ ਆਪ ਤੋਪਾਂ ਦੇ ਗੋਲੇ ਚਲਵਾਏ ਆ ਬਾਦਲ ਕੇ ਟੱਬਰ ਨੇ, ਟੌਹੜੇ ਨੇ, ਹੈ। ਅੱਜ ਇਹਨੇ ਮਜੀਠੀਆ ਪਰਿਵਾਰ ਆ, ਇਹਨਾਂ ਬਰਨਾਲਾ ਪਰਿਵਾਰ ਆ, ਆ ਸਿਮਰਨਜੀਤ ਪਰਿਵਾਰ ਆ, ਇਹ ਸਾਰਿਆਂ ਦੇ ਗੋਲੇ ਚਲਾਏ ਆ। ਸਿਮਰਨਜੀਤ ਸਿੰਘ ਮਾਨ ਦਾ ਨਾਨਾ ਰੂੜ ਸਿੰਘ ਸੀ, ਜਿਹਨੇ ਜਨਰਲ ਡਾਇਰ ਦੇ ਗਲ 'ਚ ਸਰੋਪਾ ਪਾਇਆ ਸੀ, ਕਹਿੰਦਾ ਅੱਛਾ ਕਰਾ ਆਪਨੇ ਹਮਾਰੇ ਫਿਤਰਤੀਆਂ ਕੋ ਥੋੜਾ ਸੁਧਾਰਾ। ਤੇ ਸੁੰਦਰ ਸਿੰਘ ਮਜੀਠੀਆ ਨੇ ਜਨਰਲ ਡਾਇਰ ਦੀ ਰੋਟੀ ਕੀਤੀ ਆਪਣੇ ਘਰ, ਚੰਗਾ ਕੀਤਾ ਹੀ, ਚੰਗੇ ਠੋਕੇ ਵਿਸਾਖੀ ਤੇ ਸਾਰੇ। ਤੇ ਇਹ ਪੰਥ ਬਣ ਗਏ ਹਾਂ, ਇਹ ਪੰਥ ਹੋ ਗਏ ਆ, ਇਹ ਸੱਚੇ ਹੋ ਗਏ ਆ। ਉਹ ਖਾਲਸੇ ਪੰਥ ਨੇ ਅੱਜ ਤੱਕ ਬੜੀਆਂ ਮਾਰਾਂ ਮਾਰੀਆਂ ਓਏ, ਅਹਿਮਦ ਸ਼ਾਹ ਦੁਰਾਨੀ, ਅਬਦਾਲੀ ਵਰਗੇ ਸਾਰੇ ਠੋਕੇ, ਅੱਜ ਵੀ ਠੋਕਾਂਗੇ। ਹਾਂ, ਐਵੇਂ ਨਾ ਸਮਝੋ ਕਿਤੇ ਵੀ ਨਿਹੰਗ ਸਿੰਘ ਐਵੇਂ ਤੁਰੇ ਫਿਰਦੇ ਆ। ਪੰਥ ਦੇ ਬਾਰੇ ਕਿਸੇ ਨੇ ਮਾੜਾ ਨਹੀਂ ਬੋਲਣਾ, ਜਿਹੜਾ ਪੰਥ ਬਾਰੇ ਬੋਲੇਗਾ ਉਹ ਸੋਧਿਆ ਜਾਏਗਾ।
ਗੋਲੀ ਦਾ ਸ਼ਿਕਾਰ ਕਰ ਦਿਆਂਗੇ।
ਨਹੀਂ ਬਾਬਾ, ਠੋਕ ਦਾਂਗੇ। ਜਿਹੜਾ ਪੰਥ ਦੇ ਬਾਰੇ ਉੱਚਾ ਨੀਵਾਂ ਬੋਲੇਗਾ, ਉਹ ਸਾਡੇ ਸ਼ਹੀਦਾਂ ਨੇ ਇਹੋ ਜਿਹੇ ਗੋਲੇ ਮਾਰ ਮਾਰ ਕੇ ਨਾ ਦੇਗਾਂ ਦੇ, ਇਹੋ ਜਿਹੇ ਗੋਲੇ ਮਾਰਾਂਗੇ ਜਿੱਥੇ ਪਏ ਉੱਥੇ ਅਟੈਕ ਹੋ ਕੇ ਮਰ ਜਾਣਗੇ, ਜਿਹੜੇ ਪੰਥ ਦੇ ਬਾਰੇ ਮਾੜਾ ਬੋਲਣਗੇ।
ਵਰਛਾ।
ਹਾਂ, ਦਾਸ ਗੜਗੱਜ ਸਿੰਘ ਚੈਲੰਜ ਕਰਦਾ ਹੈ, ਗੁਰੂ ਪੰਥ ਬਾਰੇ ਜਿਹੜਾ ਮਾੜਾ ਬੋਲਿਆ ਉਹਨੂੰ ਫਿਰ ਪੰਥ ਹੀ ਵੇਖੇਗਾ ਹੁਣ। ਹਾਂ, ਆਹ ਟੁੱਟੇ ਭੱਜੇ ਉੱਠ ਕੇ ਪੰਥ ਬਣੀ ਜਾਂਦੇ ਆ, ਗੱਲ ਨਹੀਂ ਬਾਤ ਨਹੀਂ। ਅਗਲੀ ਸੰਗਲੀ ਵੇਖੋ ਫਸੀ ਕਿਵੇਂ ਆ। ਹੈਂ, ਬਾਦਲ ਨੇ ਕੈਪਟਨ ਨਾਲ ਆਪਣੀ ਪੋਤੀ ਵਿਆਹਤੀ। ਹਾਂਜੀ, ਕੈਪਟਨ ਦੇ ਮਾਨ ਸਾਂਢੂ ਸਾਂਢੂ, ਬਿਕਰਮ ਮਜੀਠੀਆ ਉਹ ਬਾਦਲ ਦਾ, ਉਹ ਸੁਖਬੀਰ ਬਾਦਲ ਦਾ ਸਾਲਾ, ਉਹ ਰਣਜੋਤ ਸੋਂ ਜਿਹੜੇ ਪੁਰਾਣੇ ਸੀਗੇ ਹੈਂ ਡੋਗਰੇ, ਇਹ ਉਹਨਾਂ ਦੇ ਮੁੰਡੇ, ਉਹਨਾਂ ਦੇ ਪੁੱਤ, ਇਹ ਤੁਹਾਡਾ ਪੰਥ ਹੋ ਗਿਆ ਨਾ। ਜਿਹੜੇ ਨਿਹੰਗ ਸਿੰਘ ਆ ਤੁਹਾਨੂੰ ਤਲਵਾਰਾਂ ਲੈ ਕੇ ਤੇ ਠੋਕ ਠੋਕ ਕੇ ਦੁਸ਼ਟਾਂ ਨੂੰ ਤੇ ਤੁਹਾਨੂੰ ਰਾਜ ਦਵਾਉਂਦੇ ਰਹੇ, ਉਹ ਨਕਲੀ ਹੋ ਗਏ ਹੈ। ਕੱਲ ਅਸੀਂ ਜੇ ਚੋਲੇ ਪਾ ਕੇ ਤੁਸੀਂ ਉੱਠ ਕੇ ਤੇ ਸਾਨੂੰ ਨਿਹੰਗ ਸਿੰਘਾਂ ਨੂੰ ਕਹਿੰਦੇ ਜੇ। ਤੁਸੀਂ ਦੱਸੋ ਤੁਹਾਡੇ ਕਮਰ ਕੱਸਾ ਲੱਗਾ ਕੇ ਓਏ? ਸਾਡੇ ਕਮਰ ਕੱਸਾ ਲੱਗੂਗਾ, ਅਸੀਂ ਸ਼ਸਤਰ ਰੱਖਾਂਗੇ, ਫੁੱਲ ਬੜਾ ਫੁੱਲ ਤਿਆਰ ਬਰ ਤਿਆਰ ਰਹਿੰਦੇ ਅਸੀਂ। ਹਾਂ, ਐਵੇਂ ਨਾ ਸਮਝਿਓ ਕਿਤੇ ਤੁਸੀਂ ਤੇ ਟੁੱਟੀ ਕਿਰਪਾਨ ਵੀ ਨਹੀਂ ਰੱਖ ਸਕਦੇ, ਗੱਲਾਂ ਮਾਰਦੇ ਜੇ ਕੱਲ ਦੇ ਉੱਠੇ ਟੋਟਲੇ।
ਅਸੀਂ ਰਾਜ ਕਰਦੇ ਆ, ਖਾਲਸੇ ਰਾਜੇ ਆ। ਗਰੀਬ ਸਿੰਘਨ ਕੋ ਤੂੰ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਸਾਨੂੰ ਮਹਾਰਾਜ ਨੇ ਪਾਤਸ਼ਾਹੀਆਂ ਦਿੱਤੀਆਂ ਵਾ, ਅੰਨੇ ਅੰਨੇ ਪਾਤਸ਼ਾਹੀ ਆ। ਸਾਡੇ ਤੇ ਬਾਬਾ ਜੀ ਕਹਿੰਦੇ ਹੁੰਦੇ, ਮੈਂ ਨਹੀਂ ਕਹਿੰਦਾ, ਕੋਈ ਬ੍ਰਹਮ ਗਿਆਨੀ ਪਿਛਲੇ ਕਹਿੰਦੇ ਹੋਣਗੇ, ਸਿੰਘ ਸਾਹਿਬ ਕਹਿੰਦੇ ਸੀ, ਸਿੱਧੀਆਂ ਮਾਰੋਗੇ ਤੇ ਰਾਜ ਕਰੋਗੇ, ਸਿੱਧੀਆਂ ਮਾਰੋਗੇ ਤੇ ਰਾਜ ਕਰੋਗੇ, ਬੜ੍ਹਕਾਂ ਮਾਰੋਗੇ ਤੇ ਫੋਕੀਆਂ ਤੇ ਰੋਟੀ ਤੇ ਖਾਓਗੇ ਹੀ। ਜੇ ਕੁਛ ਨਹੀਂ ਕਰੋਗੇ, ਮਾਂ ਦਾ ਹੱਥ ਹੀ ਆਓ, ਫਿਰ ਤੁਰੇ ਫਿਰੋ ਡੰਗਰਾਂ ਵਾਂਗੂ ਇੱਧਰ ਉੱਧਰ ਮੰਗਤੇ ਬਣ ਕੇ। ਆ ਦੋ ਚਾਰ ਮੰਗਤਿਆਂ ਦੇ ਕਹਿਣ ਦੇ ਉੱਤੇ ਸਾਡਾ ਅੰਮਿ੍ਤਪਾਲ ਸਿੰਘ ਬੁੱਢੇ ਦਲ ਦੀ ਨਿਖੇਧੀ ਕਰਨ ਡਿਆ ਵਾ। ਦੋ ਚਾਰ ਮੰਗਤੇ ਜਿਹੜੇ ਭੈਣ ਚੋ ਨੋਟ ਇਕੱਠੇ ਕਰ ਕਰਕੇ ਸਿਰਫ ਘਰਾਂ ਨੂੰ ਤੋਰਦੇ ਆ, ਪੰਥ ਵਾਸਤੇ ਕੱਖ ਨਹੀਂ ਕਰਦੇ। ਇਹੋ ਜਿਹੇ ਇਹੋ ਜਿਹੇ ਟੋਟਰੂਆਂ ਦੇ ਪਿੱਛੇ ਲੱਗ ਕੇ ਤੇ ਪੰਥ ਦੀ ਨਿੰਦਾ ਕਰਨ ਡਿਆ। ਪੰਥ ਦੀ ਨਿੰਦਾ ਨਾ ਕਰ, ਜੇ ਆਪਣੇ ਆਪ ਨੂੰ ਕੋਈ ਪ੍ਰਾਪਤ ਕਰਨਾ ਤੇ। ਜੇ ਪੰਥ ਦੀ ਨਿੰਦਾ ਕਰੇਗਾ, ਧੱਕਿਆ ਜਾਏਗਾ। ਪਤਾ ਨਹੀਂ ਕਿੱਥੇ ਕਿਤੇ ਐਕਸੀਡੈਂਟ ਹੋ ਜਾਏ ਜਾਂ ਤੈਨੂੰ ਕੋਈ ਗੋਲੀ ਮਾਰ ਦੇ ਜਾਂ ਕੋਈ ਮਰ ਜਾਏ, ਪਤਾ ਨਹੀਂ ਕੀ ਮਹਾਰਾਜ ਨੇ ਕੀ ਕਰਨਾ ਤੇਰੇ ਨਾਲ। ਜੇ ਤੂੰ ਪੰਥ ਦੀ ਨਿੰਦਾ ਕਰੇਗਾ, ਚੰਗਾ ਰਹੇਗਾ। ਜਾ ਕੇ ਅਕਾਲ ਤਖਤ ਸਾਹਿਬ ਤੇ ਖੜਾ ਹੋ ਕੇ ਆਪੇ ਗਲ 'ਚ ਪੱਲਾ ਪਾ ਕੇ ਅਰਦਾਸ ਕਰ, ਮੈਂ ਪੰਥ ਦੇ ਪਾਤਸ਼ਾਹ ਬਾਰੇ ਮਾੜਾ ਬੋਲਿਆ, ਨਹੀਂ ਤੇ ਤੈਨੂੰ ਪੰਥ ਜ਼ਰੂਰ ਸਿੱਟੇਗਾ, ਐ ਚੁੱਕ ਕੇ ਕੁਰਸੀ ਤੋਂ ਥੱਲੇ ਮਾਰੇਗਾ। ਕੱਲ੍ਹ ਤੂੰ ਉੱਠਿਆ ਸੀ, ਤੂੰ ਡਿੱਗ ਵੀ ਪਿਆ। ਦਰ ਸ਼ਾਬਾਸ਼ ਏ ਤੇਰੇ, ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਰਾਜਾ ਰਾਜ ਸਿੰਘ, ਨਾ ਗੰਦੀਆਂ ਗੱਲਾਂ ਕਰ, ਨਾ ਭੜਕਾ ਇਹਨਾਂ ਲੋਕਾਂ ਨੂੰ। ਇਹਨਾਂ ਨੂੰ ਭੜਕਾ ਕੇ ਤੂੰ ਸਾਡੇ ਬੁੱਢੇ ਦਲ ਦੇ ਖਿਲਾਫ ਕਰਦਾ ਹੈ। ਆਪ ਹੀ ਅਕਲ ਕਰ ਲੈ।